ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਈੜੀ ਤੇ ਬੋਲੀਆਂ। ਪਹਿਲਾਂ ਊੜੇ ਤੇ ਐੜੇ ਤੇ ਬੋਲੀਆਂ ਆ ਗਈਆਂ ਨੇ, ਜੇ ਤੁਸੀਂ ਨਹੀਂ ਦੇਖੀਆਂ ਤੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਈੜੀ ਤੇ ਬੋਲੇ। ਇੱਕ ਤਾਂ ਨਣਦੇ ਤੂੰ ਨੀ ਪਿਆਰੀ, ਇੱਕ ਤਾਂ ਨਣਦੇ ਤੂੰ ਨੀ ਪਿਆਰੀ, ਦੂਜਾ ਪਿਆਰਾ ਤੇਰਾ ਵੀਰ ਨੀ। ਜਦ ਰੋਂਦਾ ਨਣਦੇ ਅੱਖਾਂ 'ਚੋਂ ਵਗਦਾ ਨੀਰ ਨੀ, ਜਦ ਰੋਂਦਾ ਨਣਦੇ ਅੱਖਾਂ 'ਚੋਂ ਵਗਦਾ ਨੀਰ ਨੀ। ਇੱਕ ਤਾਂ ਨਣਦੇ ਤੂੰ ਨੀ ਪਿਆਰੀ, ਇੱਕ ਤਾਂ ਨਣਦੇ ਤੂੰ ਨੀ ਪਿਆਰੀ, ਦੂਜਾ ਪਿਆਰਾ ਤੇਰਾ ਵੀਰ ਨੀ। ਜਦ ਹੱਸਦਾ ਨਣਦੇ ਹੱਸਦਾ ਦੰਦਾਂ ਦਾ ਬੀੜ ਨੀ, ਜਦ ਹੱਸਦਾ ਨਣਦੇ ਹੱਸਦਾ ਦੰਦਾਂ ਦਾ ਬੀੜ ਨੀ। ਇੱਕ ਤੋੜੇ ਵਿੱਚ ਕਣਕ ਬਾਜਰਾ, ਇੱਕ ਤੋੜੇ ਵਿੱਚ ਕਣਕ ਬਾਜਰਾ, ਦੂਜੇ ਤੋੜੇ ਵਿੱਚ ਰੂੰ ਵੇ। ਮੈਂ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ। ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ। ਇੱਕ ਤੋੜੇ ਵਿੱਚ ਕਣਕ ਬਾਜਰਾ, ਇੱਕ ਤੋੜੇ ਵਿੱਚ ਕਣਕ ਬਾਜਰਾ, ਦੂਜੇ ਤੋੜੇ ਵਿੱਚ ਰੂੰ ਵੇ। ਥੋੜ੍ਹੀ ਥੋੜ੍ਹੀ ਮੈਂ ਸੁਧਰੀ, ਬਹੁਤਾ ਸੁਧਰ ਗਿਆ ਤੂੰ ਵੇ। ਥੋੜ੍ਹੀ ਥੋੜ੍ਹੀ ਮੈਂ ਸੁਧਰੀ, ਬਹੁਤਾ ਸੁਧਰ ਗਿਆ ਤੂੰ ਵੇ। ਥੋੜ੍ਹੀ ਥੋੜ੍ਹੀ ਮੈਂ ਸੁਧਰੀ। ਇੱਕ ਤੇਲ ਦੀ ਕੂਪੀ, ਇੱਕ ਘਿਓ ਦੀ ਕੂਪੀ, ਇੱਕ ਤੇਲ ਦੀ ਕੂਪੀ, ਇੱਕ ਘਿਓ ਦੀ ਕੂਪੀ, ਰਿਹਾ ਕੋਲ ਤੂੰ ਖੜ੍ਹਾ ਵੇ ਮੈਂ ਜੇਠ ਨੇ ਕੁੱਟੀ, ਰਿਹਾ ਕੋਲ ਤੂੰ ਖੜ੍ਹਾ ਵੇ ਮੈਂ ਜੇਠ ਨੇ ਕੁੱਟੀ। ਇੱਕ ਤੇਲ ਦੀ ਕੂਪੀ, ਇੱਕ ਘਿਓ ਦੀ ਕੂਪੀ, ਇੱਕ ਤੇਲ ਦੀ ਕੂਪੀ, ਇੱਕ ਘਿਓ ਦੀ ਕੂਪੀ, ਸੱਚ ਦੱਸ ਗੋਰੀਏ ਕਾਹਤੋਂ ਜੇਠ ਨੇ ਕੁੱਟੀ, ਸੱਚ ਦੱਸ ਗੋਰੀਏ ਕਾਹਤੋਂ ਜੇਠ ਨੇ ਕੁੱਟੀ, ਸੱਚ ਦੱਸ ਗੋਰੀਏ ਕਾਹਤੋਂ ਜੇਠ ਨੇ ਕੁੱਟੀ। ਸੱਚ ਦੱਸਾਂ ਰਾਂਝਣਾ ਮੈਥੋਂ ਕਾੜ ਨੀ ਫੁੱਟੀ, ਸੱਚ ਦੱਸਾਂ ਰਾਂਝਣਾ ਮੈਥੋਂ ਕਾੜ ਨੀ ਫੁੱਟੀ। ਇਸ ਜਵਾਨੀ ਦਾ ਮਾਣ ਨਾ ਕਰੀਏ, ਇਸ ਜਵਾਨੀ ਦਾ ਮਾਣ ਨਾ ਕਰੀਏ, ਟੁੱਟ ਜਾਊ ਕੱਚ ਦੀ ਵੰਗ ਵਾਂਗੂ, ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂ, ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂ, ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂ। ਇਹ ਬੋਲੀ ਬਹੁਤ ਸੋਹਣੀ ਸੀ, ਬਹੁਤ ਸੌਖੀਆਂ ਨੇ ਈੜੀ ਤੇ ਬਹੁਤ ਜ਼ਿਆਦੀਆਂ। ਤੇ ਤੁਹਾਨੂੰ ਕਿਹੜੀ ਵਧੀਆ ਲੱਗੀ ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ, ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ, ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ। ਇੱਕ ਕੁੜੀ ਤੂੰ ਕੁਆਰੀ, ਦੂਜੀ ਅੱਖ ਟੂਣੇ ਹਾਰੀ, ਇੱਕ ਕੁੜੀ ਤੂੰ ਕੁਆਰੀ, ਦੂਜੀ ਅੱਖ ਟੂਣੇ ਹਾਰੀ, ਤੀਜੀ ਲੌਂਗ ਲਿਸ਼ਕਾਰੇ ਮਾਰ ਮਾਰ ਪੱਟਦਾ, ਨੀ ਤੂੰ ਜਿਉਣ ਜੋਗਾ, ਤੂੰ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਤੂੰ ਜਿਉਣ ਜੋਗਾ।
ਇੱਕੋ ਬੋਲ ਬੋਲਾਂ, ਬੋਲਾਂ ਨਾ ਕੋਈ ਹੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਅਸਾਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਅਸਾਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਬੋਲੀ ਤੁਹਾਨੂੰ ਵਧੀਆ ਲੱਗੀ, ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਤੇ ਮਿਲਦੇ ਆਪਾਂ ਨੈਕਸਟ ਸੱਸੇ ਤੇ ਬੋਲੀਆਂ ਲੈ ਕੇ। ਤੇ ਜੇ ਵੀਡੀਓ ਵਧੀਆ ਲੱਗਦੀਆਂ ਨੇ ਤੇ ਜ਼ਰੂਰ ਦੱਸਿਆ ਜੇ, ਤੇ ਜੇ ਕੋਈ ਗਲਤੀ ਹੋ ਗਈ ਤਾਂ ਉਹਨਾਂ ਦੇ ਲਈ ਮਾਫ ਕਰ ਦਿਆ ਜੇ।